आज एलायंस क्लब कोटकपुरा सिटी एक सौ ग्यारह और एलायंस क्लब कोटकपुरा ने मिलकर एलायंस स्थापना दिवस के मौके पर सरकारी प्राइमरी स्मार्ट स्कूल लालियाना में टीचर दिवस और एलायंस के संस्थापक अध्यक्ष अलाय सतीश लखोटिया जी का जन्मदिन मनाया गया और और स्कूल के सभी अध्यापक और अध्यापिका को सम्मानित किया गया। इस शुभ अवसर पर एलायंस क्लब कोटकपुरा सिटी के प्रधान द्वारा ये घोषणा की गई कि क्लब द्वारा आज से सरकारी प्राइमरी स्मार्ट स्कूल लालियाना गोद लिया जा रहा है। इस स्कूल में किसी भी तरह की जरूरत हो तो वो क्लब को किसी समय भी संपर्क कर सकते हैं, उनकी जरूरत को क्लब द्वारा पूरा किया जाएगा। इस समय मौजूद अलाय मंतार सिंह मक्कड़ क्लब प्रधान एलायंस क्लब कोटकपुरा सिटी, अलाय राजकुमार क्लब प्रधान एलायंस क्लब कोटकपुरा, अलाय इंद्रजीत सिंह मदान पूर्व इंटरनेशनल डायरेक्टर, अलाय मनजिंदर सिंह जिला गवर्नर, अलाय ओपी गोयल उप जिला गवर्नर, अलाय जतिंदर चावला पूर्व जिला गवर्नर, अलाय वरिंदर अरनेजा सचिव, अलाय मनदीप सिंह सरा प्रोजेक्ट इंचार्ज, अलाय चंद्र प्रकाश अरोड़ा जिला कैबिनेट कोषाध्यक्ष, अलाय संजीव ढींगड़ा पीआरओ। इसके अलावा जसविंदर सिंह हेड टीचर, कमलजीत कौर अध्यापिका, मीनू गोयल अध्यापिका, अध्यापिका मोनिका शर्मा, सिमरजीत कौर अध्यापिका, रूप रानी अध्यापिका, नितिन मालिक अध्यापक, गांव के साबका सरपंच किशोरी लाल, मौजूदा सरपंच जसविंदर सिंह खालसा मौजूद रहे। कोटकपुरा से सोनू मोंगा की रिपोर्ट।
ਇਸ ਸਕੂਲ ਨੂੰ ਅੱਜ ਤੋਂ ਅਲਾਇੰਸ ਇੰਟਰਨੈਸ਼ਨਲ ਕਲੱਬ ਗੋਦ ਲੈ ਰਿਹਾ ਹੈ ਔਰ ਅੱਜ ਤੋਂ ਬਾਅਦ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਕੂਲ ਸੰਬੰਧੀ ਦਿੱਕਤ ਆਉਂਦੀ ਹੈ ਤਾਂ ਸਾਡੇ ਅਲਾਇੰਸ ਕਲੱਬ ਨੂੰ ਦੱਸੋ, ਅਸੀਂ ਪੂਰਾ ਜ਼ੋਰ ਲਾ ਕੇ ਉਹਨੂੰ ਪੂਰਾ ਕਰਾਂਗੇ। ਇਹ ਸਾਡਾ ਇਹ ਸੋਚਿਆ ਸੀ ਕਿ ਵੀ ਅਸੀਂ ਟੀਚਰ ਉਹ ਲੱਭ ਕੇ ਰੱਖੀਏ ਜਿਨ੍ਹਾਂ ਨੂੰ ਸਨਮਾਨ ਕਰਕੇ ਸਾਨੂੰ ਫਖਰ ਮਹਿਸੂਸ ਹੋਵੇ। ਸੋ ਸਾਨੂੰ ਸਰਕਾਰੀ ਪ੍ਰਾਇਮਰੀ ਸਕੂਲ ਲਾਲਿਆਣਾ ਦੇ ਜਿਹੜੇ ਟੀਚਰ ਹੈ, ਇਹਨਾਂ ਨਾਲ ਅਸੀਂ ਜੁੜੇ ਹੋਏ ਕਾਫੀ ਸਮੇਂ ਤੋਂ, ਬਹੁਤ ਅੱਛੀ ਮਿਹਨਤ ਕਰ ਰਹੇ ਹੈ। ਸਕੂਲ ਦੇ ਪ੍ਰਿੰਸੀਪਲ ਸਰ ਬਹੁਤ ਅੱਛਾ ਕੰਮ ਕਰ ਰਹੇ ਹੈ, ਸਾਰਾ ਸਟਾਫ ਬਹੁਤ ਅੱਛਾ ਕੰਮ ਕਰ ਰਿਹਾ। ਸੋ ਸਾਰਿਆਂ ਨੇ ਅਸੀਂ ਰਲ ਕੇ ਇਹੀ ਸੋਚਿਆ ਵੀ ਇਹਨਾਂ ਨੂੰ ਸਨਮਾਨ ਕਰੀਏ ਤਾਂ ਸਾਨੂੰ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਹੋਊਗੀ। ਸੋ ਅਸੀਂ ਬੜਾ ਫਖਰ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਉਹਨਾਂ ਟੀਚਰਾਂ ਨੂੰ ਸਨਮਾਨ ਕਰ ਰਹੇ ਹਾਂ ਜਿਹੜੇ ਇਸ ਚੀਜ਼ ਦੇ ਵਾਕਈ ਕਾਬਲ ਹੈ, ਡਿਜ਼ਰਵ ਹੈ। ਇੱਕ ਰਾਸ਼ਟਰਪਤੀ ਜੀ ਨੇ ਗੱਲ ਕਹੀ ਸੀ, ਕਹਿੰਦੇ, "If you salute your duty, you no need to salute anyone. If you pollute your duty, you have to salute everyone." ਸੋ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ, ਤੋਂ ਅੱਜ ਦੇਖੋ ਇਹਨਾਂ ਨੂੰ ਸਨਮਾਨ ਵੀ ਦੇ ਰਹੇ ਹਾਂ ਅਸੀਂ ਔਰ ਹੋਰ ਵੀ ਜਿਹੜੇ ਸਾਡੇ ਟੀਚਰਸ ਹੈ, ਉਹਨਾਂ ਨੂੰ ਅਸੀਂ ਇਹਨਾਂ ਰਾਹੀਂ ਮੈਸੇਜ ਦੇਵਾਂਗੇ ਕਿ ਐਸੇ ਤਰ੍ਹਾਂ ਚੰਗੇ ਕੰਮ ਕਰਦੇ ਰਹੋ। ਟੀਚਰ ਕੋਈ ਵੀ ਨਹੀਂ ਮਾੜਾ ਨਹੀਂ ਹੁੰਦਾ, ਸਾਰੇ ਟੀਚਰਾਂ ਦੇ ਕੰਮ ਕਰਨ ਦਾ ਸਟਾਈਲ ਅਲੱਗ-ਅਲੱਗ ਹੁੰਦਾ, ਪਰ ਪੂਰੀ ਡੈਡੀਕੇਸ਼ਨ ਨਾਲ, ਇਮਾਨਦਾਰੀ ਨਾਲ ਤੁਸੀਂ ਕੰਮ ਕਰੋ, ਪਰਮਾਤਮਾ ਵੀ ਵੇਖਦਾ ਹੈ ਔਰ ਲੋਕ ਵੀ ਵੇਖਦੇ ਆ ਔਰ ਤੁਹਾਡੇ ਮਨ ਨੂੰ ਖੁਸ਼ੀ ਵੀ ਹੋਊਗੀ। ਸੋ ਇੱਕ ਵਾਰੀ ਫਿਰ ਅਸੀਂ ਸਾਡੇ ਅਲਾਇੰਸ ਕਲੱਬ ਦਾ ਔਰ ਇੱਥੋਂ ਦੇ ਪੰਚ ਸਰਪੰਚ ਸਾਹਿਬਾਨ ਦਾ, ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਅੱਜ ਅਸੀਂ ਸਾਡੇ ਜਿਹੜੇ ਕਲੱਬ ਦੇ ਫਾਊਂਡਰ ਨੇ ਸਤੀਸ਼ ਲਖੋਟੀਆ ਜੀ, ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ, ਕਿਉਂਕਿ ਅੱਜ ਉਹਨਾਂ ਦਾ ਵੀ ਜਨਮ ਦਿਨ ਹੈ ਔਰ ਉਹਨਾਂ ਦੀ ਮਿਹਨਤ ਸਦਕਾ ਹੀ ਅੱਜ ਸਾਡੇ ਕਲੱਬ ਹੈ ਜਿਹੜਾ ਛੱਬੀ ਕੰਟਰੀਆਂ 'ਚ ਕੰਮ ਕਰ ਰਿਹਾ। ਸੋ ਇੱਕ ਵਾਰ ਫਿਰ ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ ਇੱਥੇ ਆਏ ਹੈ, ਸਾਡੇ ਗਵਰਨਰ ਸਾਹਿਬਾਨ ਆਏ ਹੈ, ਵਾਈਸ ਗਵਰਨਰ ਜੀ ਆਏ ਹੈ, ਸਾਡੇ ਚੰਦਰ ਜੀ ਹੈ, ਸਾਡੇ ਜਿੰਨੇ ਵੀ ਨਾ ਸਰਾਂ ਸਾਹਿਬ ਹੈ, ਚਾਵਲਾ ਜੀ ਹੈ, ਸਾਡੇ ਪ੍ਰਧਾਨ ਜੀ, ਦੂਸਰੇ ਮੇਨ ਦੇ ਪ੍ਰਧਾਨ ਜੀ ਵੀ ਸਾਡੇ ਰਾਜਕੁਮਾਰ ਜੀ ਬੈਠੇ ਹੈ ਔਰ ਸਾਡੇ ਵਰਿੰਦਰ ਨੇਜਾ ਜੀ ਸਾਡੇ ਜਨਰਲ ਸਕੱਤਰ ਹੈ। ਇਹਨਾਂ ਸਾਰਿਆਂ ਦਾ ਔਰ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ। Thank you.
Sir, ਇੱਕ ਹੜ੍ਹਾਂ ਦੀ ਪ੍ਰਕੋਪੀ ਪੰਜਾਬ 'ਚ ਆਈ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਹ ਅਸੀਂ ਇਸ ਗੱਲ ਨੂੰ ਸਮਝਦੇ ਹਾਂ ਕਿ ਹੜ੍ਹ ਜਿਹੜੇ ਆ ਗਏ ਆ, ਇਹ ਆਪਣੇ ਆਪ 'ਚ ਬਹੁਤ ਵੱਡੀ ਇੱਕ ਤਰਾਸਦੀ ਹੈ ਸਾਡੇ ਪੰਜਾਬ ਵਾਸਤੇ। ਔਰ ਅਸੀਂ ਤੁਹਾਡੀ ਵੀਡੀਓ ਰਾਹੀਂ ਇਹ ਕਵਾਂਗੇ ਕਿ ਪੰਜਾਬ ਨੇ ਕਦੇ ਵੀ ਹੱਥ ਅੱਡੇ ਨਹੀਂ ਗਏ। ਅੱਜ ਪੰਜਾਬ ਦੇ ਲੋਕ ਇੰਨੇ ਅੱਗੇ ਹੋ ਕੇ ਕੰਮ ਕਰ ਰਹੇ ਆ, ਇੰਨੇ ਆਪ ਮੁਹਾਰੇ ਹੋ ਕੇ ਕੰਮ ਕਰ ਰਹੇ ਆ ਕਿ ਸਾਰਿਆਂ ਦੇ ਸਾਹਮਣੇ ਇੱਕ ਮਿਸਾਲ ਬਣ ਕੇ ਸਾਹਮਣੇ ਆਏ ਆ। ਪਰ ਨਾਲ ਨਾਲ ਅਸੀਂ ਤੁਹਾਡੇ ਰਾਹੀਂ ਇਹ ਵੀ ਕਵਾਂਗੇ ਕਿ ਅਲਾਇੰਸ ਕਲੱਬ ਵੱਲੋਂ ਵੀ ਅਸੀਂ ਦਸ ਦਿਨਾਂ ਦੇ ਅੰਦਰ ਅੰਦਰ ਇੱਕ ਪਲਾਨ ਬਣਾ ਕੇ ਜੋ ਸਾਡੇ ਉੱਥੇ ਹੜ੍ਹ ਪੀੜਤ ਇਨਸਾਨ ਆ, ਉਹਨਾਂ ਵਾਸਤੇ ਕੋਈ ਸਮੱਗਰੀ ਵਗੈਰਾ ਲੈ ਕੇ ਜਾਵਾਂਗੇ। ਪਰ ਅਸੀਂ ਤੁਹਾਨੂੰ ਨਿਗਾਹ ਕਰਾਵਾਂਗੇ, ਕੱਲ੍ਹ ਮੇਰੀ ਡੀਸੀ ਅੰਮ੍ਰਿਤਸਰ ਨਾਲ ਵੀ ਗੱਲ ਹੋਈ ਸੀਗੀ, ਉਹ ਦੱਸ ਰਿਹਾ ਵੀ ਇਕੱਲਾ ਰਾਸ਼ਨ ਨਹੀਂ, ਸਾਨੂੰ ਜਿਹੜੀਆਂ ਮੇਨ ਚੀਜ਼ਾਂ ਦੀ ਲੋੜ ਆ ਉਹ ਸਾਡੇ ਕੋਲ ਪਹੁੰਚਾਓ ਤਾਂ ਜ਼ਿਆਦਾ ਵਧੀਆ ਹੈ, ਜਿਹਦੇ 'ਚ ਟਾਵਲਸ ਚਾਹੀਦੇ ਆ, ਸੈਨੀਟਰੀ ਪੈਡਸ ਚਾਹੀਦੇ ਆ, ਅੰਡਰਗਾਰਮੈਂਟਸ ਚਾਹੀਦੇ ਆ, ਉਸ ਤੋਂ ਇਲਾਵਾ ਜੇ ਹੋ ਸਕਦਾ ਤਾਂ ਟਾਰਚਾਂ ਮਿਲ ਜਾਣ, ਸਾਬਣਾਂ ਮਿਲ ਜਾਣ। ਸੋ ਇਹਨਾਂ ਚੀਜ਼ਾਂ ਉੱਪਰ ਆਪਾਂ ਧਿਆਨ ਦਈਏ ਕਿਉਂਕਿ ਖਾਣ ਪੀਣ ਦਾ ਸਮਾਨ ਬਹੁਤ ਜ਼ਿਆਦਾ ਉੱਥੇ ਆ ਰਿਹਾ ਔਰ ਇਹ ਚੀਜ਼ਾਂ ਦੀ ਲੋੜ ਹੈ। ਸੋ ਅਸੀਂ ਇਸ ਤਰਾਸਦੀ ਨੂੰ ਦੇਖਦੇ ਹੋਏ ਤੁਹਾਡੇ ਜੇ ਕਲੱਬ ਵੱਲੋਂ ਔਰ ਤੁਹਾਡੀ ਜੇ ਸਕੂਲ ਵੱਲੋਂ ਕੋਈ ਵੀ ਹੋਵੇ ਹੈਲਪ, ਅਸੀਂ ਵੀ ਖੜ੍ਹੇ ਹਾਂ, ਤੁਸੀਂ ਵੀ ਸਾਡੇ ਨਾਲ ਸਾਥ ਦਿਓ, ਅਸੀਂ ਜ਼ਰੂਰ ਕੰਮ ਕਰਾਂਗੇ।
ਧੰਨਵਾਦ ਜੀ। ਹਾਈ ਗੋਇਲ ਸਰ, ਅੱਜ ਟੀਚਰ ਡੇ ਮਨਾ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਅੱਜ ਦਾ ਜਿਹੜਾ ਟੀਚਰਸ ਡੇ ਹੈ, ਉਹ ਸਾਡੇ ਟੀਚਰਸ ਨੂੰ ਸਨਮਾਨਿਤ ਹੈ। ਅੱਜ ਦਾ ਜਿਹੜਾ ਡੇ ਹੈਗਾ, ਉਹਦੇ ਵਿੱਚ ਕੀ ਹੈ ਕਿ ਜਿਹੜਾ ਸਾਡੇ ਅ, ਰਾਸ਼ਟਰਪਤੀ ਹੋਏ ਆ ਰਾਧਾ ਕ੍ਰਿਸ਼ਨ ਜੀ, ਉਹਨਾਂ ਦਾ ਅੱਜ ਜਨਮ ਦਿਨ ਵੀ ਹੈ ਤੇ ਉਹ ਸਾਡੇ ਜਿਹੜੇ ਅ, ਉਪ ਰਾਸ਼ਟਰਪਤੀ ਰਹੇ ਗਏ ਆ ਉੱਨੀ ਸੌ ਬਵੰਜਾ ਤੋਂ ਲੈ ਕੇ ਉੱਨੀ ਸੌ ਬਾਹਠ ਤੱਕ, ਉੱਨੀ ਸੌ ਬਾਹਠ ਤੋਂ ਲੈ ਕੇ ਉੱਨੀ ਸੌ ਸਤਾਹਠ ਤੱਕ ਉਹ ਰਾਸ਼ਟਰਪਤੀ ਰਹੇ ਆ ਸਾਡੇ ਦੇਸ਼ ਦੇ। ਤੇ ਉਹਨਾਂ ਦਾ ਜਿਹੜਾ ਟੀਚਰਸ ਨੂੰ ਲੈ ਕੇ ਜਿਹੜਾ ਅ, ਬਹੁਤ ਵੱਡਾ ਯੋਗਦਾਨ ਹੈ ਸਾਡੇ ਟੀਚਰਸ ਦੇ ਲਈ ਉਹਨਾਂ ਦਾ, ਤਾਂ ਅਸੀਂ ਉਹਨਾਂ ਨੂੰ ਅੱਜ ਪਹਿਲੀ ਗੱਲ ਤਾਂ ਸਨਮਾਨਿਤ ਕਰਦੇ ਹਾਂ। ਤੇ ਨੰਬਰ ਦੋ, ਸਾਡੇ ਅੱਜ ਅਲਾਇੰਸ ਕਲੱਬ ਦਾ ਫਾਊਂਡੇਸ਼ਨ ਡੇ ਵੀ ਆ, ਤਾਂ ਉਹ ਵੀ ਅਸੀਂ ਸੈਲੀਬ੍ਰੇਟ ਕੀਤਾ। ਸਾਡੇ ਫਾਊਂਡਰ ਜਿਹੜੇ ਹੈਗੇ ਆ ਅਲਾਏ ਸਤੀਸ਼ ਲਕੋਟੀਆ ਜੀ, ਉਹਨਾਂ ਦਾ ਵੀ ਅੱਜ ਬਰਥਡੇ ਆ, ਉਹਨਾਂ ਨੂੰ ਵੀ ਅਸੀਂ ਸੈਲੀਬ੍ਰੇਟ ਕੀਤਾ। Thank you, thank you so much.